ਤੁਹਾਡੇ ਖਾਤਰ ਇੱਕ ਹੋਰ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ। ਘਰ ਤੁਸੀਂ ਦੇਖੋਗੇ, ਤੁਸੀਂ ਦੇਖਦੇ ਰਹਿ ਜਾਓਗੇ ਕਿਉਂਕਿ ਬਹੁਤ ਸੋਹਣਾ ਇਹਨਾਂ ਨੇ ਤਿਆਰ ਕਰਵਾਇਆ ਹੋਇਆ। ਜਿਹੜੇ ਮਾਲਕ ਆਪ ਨੇ ਉਹ ਸਰਕਾਰੀ ਜੋਬ ਕਰਦੇ ਨੇ। ਰੇਟ ਸਿਰਫ ਬਾਰਾਂ ਕੁ ਲੱਖ ਰੁਪਈਆ। ਵਾਲਪੇਪਰ ਵਗੈਰਾ ਲੱਗੇ ਹੋਏ ਨੇ, ਬਹੁਤ ਸੋਹਣਾ ਤਿਆਰ ਹੈ, ਕੋਠੀ ਵਾਂਗੂ ਤਿਆਰ ਕੀਤਾ ਹੋਇਆ। ਬਾਕੀ ਤੁਸੀਂ ਦੇਖੋ ਆਪੇ ਤੇ ਗੱਲਬਾਤ ਕਰਦੇ ਹਾਂ ਆਪਾਂ ਪੂਰੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਸੀਂ ਵੀ ਘਰ, ਕੋਠੀ, ਮਕਾਨ ਵੇਚਣਾ ਕਿਸੇ ਵੀ ਏਰੀਆ 'ਚੋਂ, ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਪਣੇ ਵੱਟਸਅੱਪ ਨੰਬਰ ਤੇ ਭੇਜੋ, ਐਡ ਆਪਾਂ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਬਾਰਾਂ ਲੱਖ ਰੇਟ ਦੇ ਵਿੱਚ ਇੰਨਾ ਵਧੀਆ ਘਰ ਤੇ ਨਵਾਂ ਘਰ ਤੇ ਇੰਨਾ ਸੋਹਣਾ ਤਿਆਰ ਕਰਵਾਇਆ ਹੋਇਆ ਮਿਲਣਾ ਮੁਸ਼ਕਿਲ ਹੈ ਜੀ। ਬਾਕੀ ਤੁਸੀਂ ਵੀਡੀਓ ਚੈੱਕ ਕਰੋ ਜੀ, ਤੁਹਾਨੂੰ ਆਪਣੇ ਆਪ ਪਤਾ ਲੱਗ ਜੂਗਾ। ਪਹਿਲਾਂ ਤਾਂ ਤੁਸੀਂ ਡਰਾਇੰਗ ਰੂਮ ਦੇਖੋ, ਬਹੁਤ ਵਧੀਆ ਸੋਹਣਾ ਇਹਨਾਂ ਨੇ ਤਿਆਰ ਕਰਵਾ ਰੱਖਿਆ। ਕੰਧਾਂ ਤੇ ਵਾਲਪੇਪਰ ਲੱਗਿਆ ਹੋਇਆ, ਡਿਜ਼ਾਈਨ ਬਹੁਤ ਵਧੀਆ। ਬਾਕੀ ਛੱਤ ਤੇ ਵਾਲਪੇਪਰ ਲੱਗਿਆ ਹੋਇਆ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਤੇ ਹੁਣ ਤੁਸੀਂ ਦੇਖੋ ਜੀ ਕਿਚਨ, ਜਿਹੜੀ ਰਸੋਈ ਬਣੀ ਹੋਈ ਹੈ, ਸਾਰਾ ਕੰਮ ਇਹਨਾਂ ਨੇ ਕੰਪਲੀਟ ਕਰਵਾ ਰੱਖਿਆ, ਟਾਈਲਾਂ ਸਾਰੀਆਂ ਲੱਗੀਆਂ ਹੋਈਆਂ ਤੇ ਬਾਕੀ ਲੱਕੜ ਦਾ ਜਿੰਨਾ ਕੰਮ ਹੁੰਦਾ ਹੈ ਸਾਰਾ ਇਹਨਾਂ ਨੇ ਟੋਟਲ ਕਰਵਾ ਰੱਖਿਆ। ਓਪਨ ਕਿਚਨ ਆਪਾਂ ਨੂੰ ਮਿਲੂਗਾ ਜੀ। ਤੇ ਘਰ ਸੋਹਣਾ ਗਾ, ਕੋਠੀ ਵਰਗਾ ਘਰ ਹੈ ਤੇ ਨਾਲ ਹੀ ਆਪਾਂ ਨੂੰ ਅਟੈਚ ਆਪਾਂ ਨੂੰ ਬਾਥਰੂਮ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਲਓ ਅੰਦਰ ਹੀ ਹੈ ਜੀ। ਤੇ ਇਹਦੇ ਵਿੱਚ ਵੀ ਸਾਰਾ ਕੰਮ ਇਹਨਾਂ ਨੇ ਕਰਵਾ ਰੱਖਿਆ, ਟਾਈਲਾਂ ਦਾ, ਟੂਟੀਆਂ ਦਾ, ਜੋ ਵੀ ਕੁਝ ਹੁੰਦਾ ਜੀ ਸਾਰਾ ਕੁਝ ਵਧੀਆ ਗਾ। ਗੇਟ ਜੋੜੀਆਂ ਸਾਰਾ ਕੁਝ ਲੱਗਿਆ ਹੋਇਆ ਹੈ। ਬਾਕੀ ਉੱਪਰ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਤੇ ਗ੍ਰਿਲ ਪੌੜੀਆਂ ਤੇ ਲੱਗੀ ਹੋਈ ਹੈ। ਤੇ ਸਾਹਮਣੇ ਆਪਾਂ ਨੂੰ ਇੱਕ ਬੈੱਡਰੂਮ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਤੇ ਆ ਆ ਗਿਆ ਜੀ ਇੱਕ ਬੈੱਡਰੂਮ। ਇਹਦੇ ਬੈਕ ਸਾਈਡ ਵੀ ਥੋੜੀ ਜਗ੍ਹਾ ਇਹਨਾਂ ਨੇ ਰੱਖੀ ਹੋਈ ਹੈ, ਉਹਨੂੰ ਆਪਾਂ ਸਟੋਰ ਰੂਮ ਬਣਾਉਣਾ ਸਟੋਰ ਰੂਮ ਬਣਾ ਸਕਦੇ ਹਾਂ, ਜੇ ਪੂਜਾ ਰੂਮ ਬਣਾਉਣਾ ਪੂਜਾ ਰੂਮ ਵੀ ਬਣਾ ਸਕਦੇ ਹਾਂ, ਉਹ ਆਪਣੀ ਇੱਛਾ ਜੀ, ਆਪਾਂ ਖਰੀਦ ਕੇ ਬਾਅਦ ਚ ਕੀ ਬਣਾਉਣਾ। ਤੇ ਜਿਹੜਾ ਘਰ ਤੁਸੀਂ ਦੇਖ ਰਹੇ ਹੋ ਇਹਨੂੰ ਬਣੇ ਨੂੰ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਥੋੜਾ ਟਾਈਮ ਹੀ ਹੋਇਆ ਬਣੇ ਨੂੰ। ਤੇ ਇਹਨਾਂ ਨੇ ਵਧੀਆ ਸੋਹਣਾ ਆਪਦਾ ਜਿਹੜਾ ਆਹ ਘਰ ਹੈ ਤਿਆਰ ਕਰਵਾਇਆ ਹੋਇਆ। ਬਾਕੀ ਰੇਟ ਬਹੁਤ ਘੱਟ ਹੈ ਜੀ, ਬਾਰਾਂ ਲੱਖ ਰੁਪਈਆ ਇੱਕ ਵਾਰੀ ਸਿਰਫ ਡਿਮਾਂਡ ਹੈ। ਬਾਕੀ ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਕਰ ਲਾਂਗੇ। ਤੇ ਇੱਕ ਤਾਂ ਇਹਨਾਂ ਦਾ ਇਹ ਘਰ ਹੈ ਜੀ ਤੇ ਇੱਕ ਇਹਨਾਂ ਦੀ ਹੋਰ ਜਗ੍ਹਾ, ਉਹ ਵੀ ਘਰ ਤਾਂ ਚਲੋ ਪਾਇਆ ਹੋਇਆ ਪਰ ਜ਼ਿਆਦਾ ਖਰਾਬ ਹੋਇਆ ਪਿਆ, ਉਹ ਵੀ ਇਹਨਾਂ ਨੇ ਸੇਲ ਕਰਨਾ, ਉਹਦਾ ਰੇਟ ਵੀ ਬਹੁਤ ਘੱਟ ਹੈ ਜੀ। ਉਹਦਾ ਰੇਟ ਤਿੰਨ ਕੁ ਲੱਖ ਰੁਪਈਆ ਡਿਮਾਂਡ ਹੈ ਜੀ। ਤੇ ਜਗ੍ਹਾ ਉਹ ਵੀ ਵਾਫਰ ਹੈ, ਵਧੀਆ ਘਰ ਬਣਿਆ ਹੋਇਆ, ਥੋੜ੍ਹੀ ਬਹੁਤੀ ਮਤਲਬ ਕਿ ਮੁਰੰਮਤ ਕਰਵਾਉਣੀ ਪਊਗੀ, ਥੋੜ੍ਹੀ ਤੋਂ ਥੋੜ੍ਹੀ ਜਿਹੀ ਜ਼ਿਆਦਾ ਕਰਵਾਉਣੀ ਪਊ ਉਹਦੀ। ਬਾਕੀ ਤੁਹਾਨੂੰ ਮੈਂ ਵੀਡੀਓ ਅੱਗੇ ਦਿਖਾਊਂਗਾ, ਤੁਹਾਨੂੰ ਦੇਖਣ ਨੂੰ ਮਿਲੂਗਾ।
ਤੇ ਆਹ ਘਰ ਜਿਹੜਾ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਮੈਨੂੰ ਇਹ ਦੱਸੋ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਸੀ। ਜੇ ਤੁਹਾਨੂੰ ਘਰ ਵਧੀਆ ਲੱਗ ਰਿਹਾ, ਵੀਡੀਓ ਪਸੰਦ ਜੇ ਤੁਹਾਨੂੰ ਆ ਰਹੀ ਹੈ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਵਧੀਆ ਲੱਗ ਰਿਹਾ ਤਾਂ ਸ਼ੇਅਰ ਵੀ ਕਰ ਦਿਓ। ਤੇ ਬਹੁਤ ਸਾਰੀਆਂ ਆਪਣੇ ਕੋਲੇ ਕੋਠੀ ਘਰ ਮਕਾਨ ਆਉਂਦੀ ਰਹਿੰਦੇ ਆ, ਤੇ ਹਰ ਰੋਜ਼ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪਹਿਲੀ ਵਾਰ ਪਹੁੰਚੇ ਹੋ ਤੇ ਹਰ ਰੋਜ਼ ਕੋਠੀ ਘਰ ਮਕਾਨ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਤਾਂ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ। ਬਾਕੀ ਉੱਪਰ ਵੀ ਆਪਾਂ ਨੂੰ ਇੱਕ ਰੂਮ ਮਿਲ ਜੂਗਾ ਜੀ, ਉੱਪਰ ਇੱਕ ਬੈੱਡਰੂਮ ਬਣਿਆ ਹੋਇਆ ਹੈ, ਇਹਦੇ ਵਿੱਚ ਵੀ ਇਹਨਾਂ ਨੇ ਵਾਲਪੇਪਰ ਲਗਵਾ ਰੱਖਿਆ, ਬਹੁਤ ਸੋਹਣਾ ਇਹਨਾਂ ਨੇ ਇਹ ਬੈੱਡਰੂਮ ਵੀ ਤਿਆਰ ਕੀਤਾ ਹੋਇਆ। ਤੇ ਇੱਕ ਪੌੜੀ ਵਾਲੀ ਮੋਂਟੀ ਮਿਲ ਜੂਗੀ, ਇੱਕ ਆ ਬੈੱਡਰੂਮ, ਮਤਲਬ ਕਿ ਦੋ ਆਪਾਂ ਨੂੰ ਉੱਪਰ ਮਿਲ ਜਾਣਗੇ ਵਰਤਣ ਵਾਸਤੇ। ਲੋਕੇਸ਼ਨ ਬਹੁਤ ਵਧੀਆ ਹੈ, ਆਸੇ-ਪਾਸੇ ਦਾ ਮਾਹੌਲ ਦੇਖ ਲਓ, ਕੋਈ ਇੱਦਾਂ ਨਹੀਂ ਵੀ ਇਕੱਲਾ ਜਿਹਾ ਘਰ ਬਣਿਆ ਹੋਇਆ, ਆਸੇ-ਪਾਸੇ ਆਪਾਂ ਨੂੰ ਰਿਹਾਇਸ਼ੀ ਏਰੀਆ ਪੂਰਾ ਮਿਲੂਗਾ ਜੀ। ਤੇ ਰੇਟ ਤੁਹਾਨੂੰ ਪਤਾ ਲੱਗ ਹੀ ਗਿਆ, ਬਾਰਾਂ ਕੁ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਹੈ। ਤੇ ਆਪਣੇ ਕੋਲੇ ਜਿਹੜਾ ਇਹ ਘਰ ਪਹੁੰਚਿਆ, ਇਹ ਦੋ ਬਿਸਵੇ ਜਗ੍ਹਾ ਦੇ ਵਿੱਚ ਘਰ ਬਣਿਆ ਹੋਇਆ ਹੈ। ਟੋਟਲ ਜਗ੍ਹਾ ਆਪਾਂ ਨੂੰ ਦੋ ਬਿਸਵੇ ਮਿਲੂਗੀ। ਰੇਟ ਬਾਰਾਂ ਲੱਖ ਰੁਪਈਆ। ਤੇ ਆਪਣੇ ਕੋਲੇ ਜਿਹੜਾ ਆਹ ਘਰ ਪਹੁੰਚਿਆ, ਇਹਨਾਂ ਦਾ ਜਿਹੜਾ ਏਰੀਆ ਗਾ, ਪਿੰਡ ਤੁਹਾਨੂੰ ਮੈਂ ਦੱਸ ਦਿੰਦਾ, ਦਿਆਲਗੜ੍ਹ ਜੇਜੀਆਂ ਇਹਨਾਂ ਦਾ ਪਿੰਡ ਹੈ ਜੀ, ਤਹਿਸੀਲ ਦਿੜਬਾ, ਡਿਸਟ੍ਰਿਕਟ ਸੰਗਰੂਰ ਇਹਨਾਂ ਨੂੰ ਲੱਗਦੀ ਹੈਗੀ। ਤੇ ਜਿਹੜਾ ਆਪਾਂ ਤੁਹਾਨੂੰ ਕਿਹਾ ਸੀਗਾ ਇੱਕ ਹੋਰ ਵੀ ਜਗ੍ਹਾ ਇਹਨਾਂ ਦੀ ਇਹ ਹੈ ਜੀ, ਇਹਦੀ ਡਿਮਾਂਡ ਇਹਨਾਂ ਨੇ ਤਿੰਨ ਕੁ ਲੱਖ ਰੁਪਈਆ ਕੀਤੀ ਆ, ਤਿੰਨ ਲੱਖ ਰੁਪਈਆ ਡਿਮਾਂਡ ਕੀਤੀ ਆ। ਬਾਕੀ ਕਹਿੰਦੇ ਸੀਗੇ ਵੀ ਮੌਕੇ ਤੇ ਕਰ ਲਾਂਗੇ। ਮਾਲਕ ਕਹਿੰਦੇ ਆ ਵੀ ਜੇ ਦੋਵੇਂ ਲੈਣੇ ਆ ਘਰ ਤੇ ਜਗ੍ਹਾ ਦੋਵੇਂ ਵੀ ਸੇਲ ਕਰ ਦੇਣਗੇ। ਜੇ ਇਕੱਲਾ ਇਕੱਲਾ ਕਿਸੇ ਨੇ ਖਰੀਦਣਾ, ਜਿਵੇਂ ਕਿ ਡੇਢ ਬਿਸਵੇ ਵਾਲੀ ਜਗ੍ਹਾ ਖਰੀਦਣੀ ਹੈ ਜਾਂ ਦੋ ਬਿਸਵੇ ਵਾਲਾ ਪੂਰਾ ਘਰ ਖਰੀਦਣਾ, ਮਤਲਬ ਕਿ ਦੋਵੇਂ ਖਰੀਦਣਾ ਦੋਵੇਂ ਖਰੀਦ ਲਿਓ, ਇਕੱਠਾ ਦੋਵੇਂ ਖਰੀਦਣੇ ਆ ਤਾਂ ਰੇਟ ਹੋਰ ਵੀ ਘਾਟਾ ਵਾਧਾ ਹੋ ਜਾਊਗਾ। ਜੇ ਇਕੱਲਾ ਇਕੱਲਾ ਖਰੀਦਣਾ ਉਹ ਵੀ ਤੁਹਾਡੀ ਇੱਛਾ ਹੈ। ਤੁਹਾਨੂੰ ਸਾਰਿਆਂ ਨੂੰ ਘਰ ਦੀ ਜਗ੍ਹਾ ਤੇ ਲੋਕੇਸ਼ਨ ਸਾਰਾ ਕੁਝ ਪਤਾ ਲੱਗ ਹੀ ਗਿਆ। ਬਾਕੀ ਜਗ੍ਹਾ ਦੋ ਬਿਸਵੇ ਆ ਘਰ ਦੀ, ਜੇ ਤੁਸੀਂ ਖਰੀਦਣਾ ਚਾਹੁੰਦੇ ਹੋ, ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਵੀ ਦੇਖ ਸਕਦੇ ਹੋ। ਜੇ ਆਪਾਂ ਲੰਬਾਈ ਚੌੜਾਈ 'ਚ ਗੱਲ ਕਰੀਏ ਤਾਂ ਸੋਲਾਂ ਬਾਈ ਪਚਵੰਜਾ ਆਪਾਂ ਨੂੰ ਜਗ੍ਹਾ ਮਿਲੂਗੀ ਘਰ ਦੀ। ਸੋਲਾਂ ਤਾਂ ਚੌੜਾਈ ਹੈ ਤੇ ਪਚਵੰਜਾ ਫੁੱਟ ਲੰਬਾਈ ਹੈ ਬੈਕ ਸਾਈਡ ਨੂੰ। ਘਰ ਦੇ ਵਿੱਚ ਆਪਾਂ ਨੂੰ ਪਾਣੀ ਵਾਸਤੇ ਟੂਟੀ ਲੱਗੀ ਹੋਈ ਮਿਲ ਜੂਗੀ, ਠੁੱਲੂ ਪੰਪ ਮਿਲੂਗਾ ਜੀ। ਤੇ ਵਧੀਆ ਆਪਾਂ ਨੂੰ ਘਰ ਮਿਲੂਗਾ ਇਹ। ਰੇਟ ਵੀ ਠੀਕ ਹੈ ਜੀ, ਬਾਕੀ ਘਰ ਵੀ ਸੋਹਣਾ ਤਿਆਰ ਕੀਤਾ ਹੋਇਆ। ਕੋਈ ਵੀ ਬੰਦਾ ਜਾ ਕੇ ਦੇਖਣਾ ਚਾਹੁੰਦਾ ਹੈ, ਕਿਸੇ ਨੇ ਵੀ ਜਾ ਕੇ ਦੇਖਣਾ, ਕਿਸੇ ਮੇਰੀ ਭੈਣ ਨੇ, ਮੇਰੀ ਮਾਤਾ ਨੇ, ਮੇਰੇ ਵੱਡੇ ਬਜ਼ੁਰਗ ਨੇ, ਮੇਰੇ ਭਰਾ ਨੇ, ਕਿਸੇ ਨੇ ਵੀ ਜਾ ਕੇ ਦੇਖਣਾ ਹੈ, ਤੁਸੀਂ ਇਹਨਾਂ ਦੇ ਪਿੰਡ ਦਿਆਲਗੜ੍ਹ ਜੇਜੀਆਂ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਕਹਿੰਦੇ ਆ ਕਿਸੇ ਨੂੰ ਵੀ ਪਸੰਦ ਆਉਂਦਾ ਜਾਂ ਕੋਈ ਗੱਲ ਕਰਨਾ ਚਾਹੁੰਦਾ ਤਾਂ ਫੋਨ ਤੁਸੀਂ ਕਰ ਸਕਦੇ ਹੋ। ਜਿਹੜੇ ਮਾਲਕ ਨੇ ਇਸ ਘਰ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਵੀ ਦੇ ਰੱਖਿਆ ਜੀ, ਤੁਹਾਨੂੰ ਮਿਲ ਗਿਆ ਹੋਊਗਾ। ਜਿਹੜੀ ਵੀ ਗੱਲ ਕਰਨੀ ਹੋਈ ਤੁਸੀਂ ਮਾਲਕ ਨਾਲ ਡਾਇਰੈਕਟ ਗੱਲ ਕਰ ਸਕਦੇ ਹੋ। ਮਾਲਕ ਦਾ ਜਿਹੜਾ ਨੰਬਰ ਹੈ ਉਹ ਹੈ ਜੀ ਅਠਾਨਵੇਂ ਸੱਤ ਸੌ ਪੈਂਹਠ ਬਿਆਸੀ ਜ਼ੀਰੋ ਪੰਜਾਹ। ਦੁਬਾਰਾ ਫਿਰ ਤੋਂ ਕਨਫਰਮ ਤੁਹਾਨੂੰ ਕਰਵਾ ਦਿੰਦੇ, ਅਠਾਨਵੇਂ ਸੱਤ ਸੌ ਪੈਂਹਠ ਬਿਆਸੀ ਜ਼ੀਰੋ ਪੰਜਾਹ। ਜਿਹੜੀ ਵੀ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ, ਮਾਲਕ ਨਾਲ ਸਿੱਧੀ ਗੱਲ ਤੁਸੀਂ ਕਰਕੇ ਦੇਖ ਲਿਓ ਜੀ। ਬਾਕੀ ਤੁਸੀਂ ਜਾ ਕੇ ਦੇਖ ਲਿਓ ਤੇ ਕਿਸੇ ਨੂੰ ਪਸੰਦ ਆਇਆ ਤਾਂ ਮਾਲਕ ਨੂੰ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ, ਤੇ ਕਿਸੇ ਨੇ ਜਾਣਾ ਹੋਇਆ ਮਾਲਕ ਨੂੰ ਫੋਨ ਕਰਕੇ ਜ਼ਰੂਰ ਜਾਇਓ ਜੀ, ਤੇ ਬਿਨਾਂ ਫੋਨ ਕੀਤੇ ਨਾ ਜਾਇਓ, ਕਿਉਂਕਿ ਕਈ ਵਾਰੀ ਹੁੰਦਾ ਮਾਲਕ ਘਰੇ ਨਹੀਂ ਮਿਲਦੇ ਤੇ ਕਈ ਵਾਰੀ ਬਿਜ਼ੀ ਹੁੰਦੇ ਆ ਜਾਂ ਇੱਧਰ ਉੱਧਰ ਗਏ ਹੁੰਦੇ ਆ ਜੀ। ਤਾਂ ਕਰਕੇ ਇੱਕ ਵਾਰੀ ਫੋਨ ਕਰਨਾ ਪਹਿਲਾਂ ਲਾਜ਼ਮੀ ਹੈ। ਤੇ ਪੂਰੀ ਆਪਾਂ ਗੱਲ ਕਰ ਲਈ ਘਰ ਦੀ, ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ। ਮੈਂ ਉਮੀਦ ਕਰਦਾ ਘਰ ਤੁਹਾਨੂੰ ਵਧੀਆ ਲੱਗਿਆ। ਜੇ ਤੁਹਾਨੂੰ ਘਰ ਵਧੀਆ ਲੱਗਿਆ, ਪਸੰਦ ਆਏ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲ ਗਿਆ ਹੋਊਗਾ, ਜ਼ਰੂਰ ਦੱਬ ਦਿਓ ਜੀ। ਬਾਕੀ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਤਾਂ ਜ਼ਰੂਰ ਕਮੈਂਟ ਕਰਿਓ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਤੁਹਾਨੂੰ ਦੱਸੋ ਮੈਨੂੰ ਕਮੈਂਟ ਕਰਕੇ, ਲੈ ਕੇ ਆਪਾਂ ਪਹੁੰਚ ਜਾਵਾਂਗੇ। ਬਾਕੀ ਕਿਤੋਂ ਵੀ ਤੁਸੀਂ ਦੇਖ ਰਹੇ ਹੋ ਕਮੈਂਟ ਲਾਜ਼ਮੀ ਕਰਿਆ ਕਰੋ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ, ਇੱਕ ਵਾਰ ਫਿਰ ਤੋਂ ਤੁਹਾਨੂੰ ਮੈਂ ਕਹਿ ਦਿੰਦਾ, ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਕਿਸੇ ਨੇ ਵੀ ਸੇਲ ਕਰਨੀ ਹੈ ਕੋਠੀ ਘਰ ਮਕਾਨ ਕਿਸੇ ਵੀ ਏਰੀਆ 'ਚੋਂ ਆਪਣੇ ਕੋਲੇ ਭੇਜੋ। ਤੇ ਮਿਲਦੇ ਹਾਂ ਜਲਦੀ ਆਪਾਂ, ਹੁਣ ਮੈਨੂੰ ਦਿਓ ਜੀ ਤੁਸੀਂ ਇਜਾਜ਼ਤ।